Hello everyone, hi, this is Kamaljit Kaur. Welcome back on Sps Talks. ਅੱਜ ਫਿਰ ਹਾਜ਼ਰ ਹਾਂ ਵਿਆਕਰਨ ਦਾ ਇੱਕ ਨਵਾਂ ਵਿਸ਼ਾ ਲੈ ਕੇ, ਉਤਪੰਨ ਸ਼ਬਦ। ਜਿਹੜੇ ਮੂਲ ਸ਼ਬਦ ਦੇ ਨਾਲ ਅਗੇਤਰ ਅਤੇ ਪਛੇਤਰ ਲਾ ਕੇ ਜੋ ਸ਼ਬਦ ਬਣਾਇਆ ਜਾਂਦਾ ਹੈ, ਉਸ ਨੂੰ ਉਤਪੰਨ ਸ਼ਬਦ ਕਿਹਾ ਜਾਂਦਾ ਹੈ। ਜਿਸ ਤਰ੍ਹਾਂ ਕਿ ਮਨਪਸੰਦ, ਨਾਟਕਕਾਰ। ਉਤਪੰਨ ਸ਼ਬਦ ਦੇ ਦੋ ਭਾਗ ਹੁੰਦੇ ਹਨ, ਨੰਬਰ 1 ਅਗੇਤਰ ਅਤੇ ਨੰਬਰ 2 ਪਛੇਤਰ। ਸ਼ਬਦ ਮੂਲ ਸ਼ਬਦ ਦੇ ਅੱਗੇ ਲੱਗ ਕੇ ਇੱਕ ਨਵਾਂ ਸ਼ਬਦ ਤਿਆਰ ਕਰਦੇ ਹਨ, ਇੱਕ ਸਾਰਥਕ ਸ਼ਬਦ ਤਿਆਰ ਕਰਦੇ ਹਨ, ਉਸ ਨੂੰ ਅਗੇਤਰ ਕਿਹਾ ਜਾਂਦਾ ਹੈ। ਅਗੇਤਰ ਦੇ ਵਿੱਚ ਇੱਕ ਗੱਲ ਖਾਸ ਧਿਆਨ ਰੱਖਣ ਯੋਗ ਇਹ ਹੈ ਕਿ ਜੋ ਮੂਲ ਸ਼ਬਦ ਹੁੰਦਾ ਹੈ, ਉਹ ਵੀ ਸਾਰਥਕ ਹੁੰਦਾ ਹੈ, ਜੋ ਅਗੇਤਰ ਹੈ, ਉਹ ਵੀ ਸਾਰਥਕ ਹੁੰਦਾ ਹੈ ਅਤੇ ਅਗੇਤਰ ਅਤੇ ਮੂਲ ਸ਼ਬਦ ਨਾਲ ਮਿਲ ਕੇ ਜੋ ਇੱਕ ਨਵਾਂ ਸ਼ਬਦ ਬਣਦਾ ਹੈ, ਉਹ ਵੀ ਸਾਰਥਕ ਹੁੰਦਾ ਹੈ। ਉਦਾਹਰਣ ਵਜੋਂ ਅਤ, ਅਤ ਹੈ ਬਹੁਤ, ਤੇ ਜਿਹੜਾ ਇਸ ਦੇ ਅੱਗੇ ਮੂਲ ਸ਼ਬਦ ਹੈ, ਉਹ ਹੈ ਕਥਨੀ। ਕਥਨੀ ਦਾ ਮਤਲਬ ਹੁੰਦਾ ਹੈ ਕਹਿਣਾ। ਤਾਂ ਜੋ ਇਹਨਾਂ ਦੋਨਾਂ ਨੂੰ ਮਿਲਾ ਕੇ, ਅਗੇਤਰ ਲਗਾ ਕੇ ਔਰ ਮੂਲ ਸ਼ਬਦ ਮਿਲਾ ਕੇ ਇੱਕ ਨਵਾਂ ਸ਼ਬਦ ਤਿਆਰ ਹੋਇਆ, ਉਹ ਹੈ ਅਤਕਥਨੀ। ਮਤਲਬ ਕਿ ਅਤ ਹੈ ਜੋ, ਉਹ ਵੀ ਸਾਰਥਕ ਹੈ, ਕਥਨੀ ਹੈ, ਉਹ ਵੀ ਸਾਰਥਕ ਹੈ ਔਰ ਅਤਕਥਨੀ ਜੋ ਨਵਾਂ ਸ਼ਬਦ ਬਣਿਆ ਹੈ, ਉਹ ਵੀ ਸਾਰਥਕ ਹੈ। ਦੂਸਰੀ ਉਦਾਹਰਣ ਹੈ ਬੇ। ਬੇ ਮੀਨਸ ਕਿ ਬਿਨਾ। ਦੂਸਰਾ ਹੈ ਕਸੂਰ। ਕਸੂਰ ਮੀਨਸ ਕਿ ਦੋਸ਼। ਬੇਕਸੂਰ ਦੋਨੋਂ ਮਿਲ ਕੇ ਜੋ ਇੱਕ ਨਵਾਂ ਸ਼ਬਦ ਬਣਿਆ ਹੈ, ਉਹ ਹੈ ਬੇਕਸੂਰ। ਜੋ ਬੇ ਹੈ, ਉਹ ਵੀ ਸਾਰਥਕ ਹੈ ਔਰ ਜੋ ਕਸੂਰ ਹੈ, ਉਹ ਵੀ ਸਾਰਥਕ ਹੈ ਔਰ ਜੋ ਬੇਕਸੂਰ ਸ਼ਬਦ ਤਿਆਰ ਕੀਤਾ ਗਿਆ, ਉਹ ਵੀ ਸਾਰਥਕ ਹੈ। ਇਸੇ ਤਰ੍ਹਾਂ ਪਿਛੇਤਰ ਦੇ ਵਿੱਚ ਵੀ ਜੋ ਮੂਲ ਸ਼ਬਦਾਂ ਦੇ ਪਿੱਛੇ ਸ਼ਬਦ ਲਗਾ ਕੇ ਨਵੇਂ ਸ਼ਬਦ ਬਣਾਏ ਜਾਂਦੇ, ਉਹ ਹੁੰਦੇ ਹਨ ਪਛੇਤਰ। ਜਿਸ ਤਰ੍ਹਾਂ ਮੂਲ ਸ਼ਬਦ ਦੇ ਅੱਗੇ ਸ਼ਬਦ ਲਗਾ ਕੇ ਸ਼ਬਦ ਬਣਾਇਆ ਜਾਂਦਾ ਹੈ, ਉਸੇ ਤਰ੍ਹਾਂ ਮੂਲ ਸ਼ਬਦਾਂ ਦੇ ਪਿੱਛੇ ਜੋ ਸ਼ਬਦ ਲਗਾਏ ਜਾਂਦੇ ਹਨ, ਉਸ ਨੂੰ ਪਛੇਤਰ ਆਖਿਆ ਜਾਂਦਾ ਹੈ। ਉਦਾਹਰਨ ਵਜੋਂ ਨਾਟਕਕਾਰ। ਤਾਂ ਫਿਰ ਮਿਲਦੇ ਹਾਂ ਇੱਕ ਨਵਾਂ ਵਿਸ਼ਾ ਲੈ ਕੇ, ਇੱਕ ਨਵੀਂ ਚਰਚਾ ਦਾ ਵਿਸ਼ਾ ਲੈ ਕੇ ਫਿਰ ਹਾਜ਼ਰ ਹੁੰਨੇ ਹਾਂ। ਤਦ ਤੱਕ ਦਿਓ ਇਜਾਜ਼ਤ, ਧੰਨਵਾਦ।